ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਆਪਾਂ ਸਾਂਝ ਪਾਈ ਸੀ ਮਾਲਾ ਦੀ 108 ਮਣਕੇ ਵਾਲੀ ਦੀ। ਅੱਜ ਆਪਾਂ ਵਿਚਾਰ ਕਰਾਂਗੇ 35 ਅੱਖਰ, ਗੁਰਮੁਖੀ ਦੇ 35 ਅੱਖਰ ਜਿਹੜੇ ਹੁੰਦੇ ਆ। ਹਰ ਇੱਕ ਅੱਖਰ ਦਾ ਮਤਲਬ ਬਾਣੀ 'ਚ। ਤੇ ਅਸੀਂ ਕੁਝ ਸਾਲ ਪਹਿਲਾਂ ਨਾ ਹਜ਼ੂਰ ਸਾਹਿਬ ਗਏ ਸੀ। ਉੱਥੋਂ ਥੋੜ੍ਹੀ ਦੂਰ ਜਦੋਂ ਆਪਾਂ ਵਾਪਸ ਆਉਂਦੇ ਹਾਂ ਤਾਂ ਗੁਰਦੁਆਰਾ ਪੈਂਦਾ ਮਨਮਾੜ, ਤਾਂ ਉੱਥੇ ਰੁਕੇ ਜੀ। ਉੱਥੇ ਗੁਰਮੁਖੀ ਦੇ 35 ਅੱਖਰ ਲਿਖੇ ਹੋਏ ਸੀ ਤੇ ਹਰ ਅੱਖਰ ਦੇ ਨਾਲ ਕੁਛ ਨਾ ਕੁਛ ਲਿਖਿਆ ਹੋਇਆ ਸੀ। ਤਾਂ ਅੱਜ ਮੈਨੂੰ ਇਹ ਹੋਇਆ ਕਿ ਮੈਂ ਤੁਹਾਡੇ ਨਾਲ ਵੀ ਉਹਨਾਂ ਅੱਖਰਾਂ ਦੀ ਸਾਂਝ ਪਾਵਾਂ ਕਿ ਉਹ ਕੀ ਲਿਖਿਆ ਹੋਇਆ ਆਪਣੇ ਸਿੱਖ ਧਰਮ ਦੇ ਵਿੱਚ ਉਹਨਾਂ ਅੱਖਰਾਂ ਬਾਰੇ। ਮੈਂ ਲਿਖ ਕੇ ਲਿਆਈ ਸੀ ਜੀ ਉੱਥੋਂ 35 ਅੱਖਰ ਗੁਰਮੁਖੀ ਦੇ। ਊੜਾ ਉੱਠ ਸਵੇਰੇ ਜਾਗ, ਆੜਾ ਆਲਸ ਨੀਂਦ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ, ਘੱਗਾ ਘਰ ਵਿੱਚ ਹੀ ਨਾ ਬਹਿ ਜੀਂ, ਗੰਗਾ ਗੰਗੇ ਵਾਂਗ ਨਾ ਖਾਲੀ ਰਹਿ ਜੀਂ, ਚੱਚਾ ਚੱਲ ਤੂੰ ਗੁਰੂ ਦੁਆਰੇ, ਛੱਛਾ ਛੱਡ ਦੇ ਔਗਣ ਸਾਰੇ, ਜੱਜਾ ਜਗਤ ਗੁਰੂ ਨੂੰ ਦੇਖ, ਝੱਜਾ ਝੁਕ ਕੇ ਮੱਥਾ ਟੇਕ, ਯਈਆ ਜਾਣੀ ਜਾਣ ਪਿਆਰਾ, ਟੈਂਕਾ ਟੁੱਟੀ ਗੰਢਣ ਹਾਰਾ, ਠੱਠਾ ਠੋਕਰ ਨਾ ਤੂੰ ਖਾਵੀਂ, ਡੱਡਾ ਡੋਲ ਨਾ ਕਿਧਰੇ ਜਾਵੀਂ, ਢੱਡਾ ਢਕੇ ਪੜਦੇ ਤੇਰੇ, ਣਾਣਾ ਜਾਣੀ ਚਾਰ ਚੁਫੇਰੇ।
ਤੱਤਾ ਤਿਆਗ ਤੂੰ ਮੇਰੀ ਮੇਰੀ। ਥੱਥਾ ਥੋੜ੍ਹੀ ਜ਼ਿੰਦਗੀ ਤੇਰੀ। ਦੱਦਾ ਦਿਲ ਨਾ ਕਦੇ ਦੁਖਾਵੀਂ। ਧੱਦਾ ਧਿਆਨ ਨਾਮ ਵਿੱਚ ਲਾਵੀਂ। ਨੰਨਾ ਨਿੰਦਿਆ ਚੁਗਲੀ ਛੱਡ ਦੇ। ਪੱਪਾ ਪਾਪ ਦਿਲੋਂ ਤੂੰ ਕੱਢ ਦੇ। ਫੱਫਾ ਫਿਰ ਨੀ ਇੱਥੇ ਆਉਣਾ। ਬੱਬਾ ਬਾਅਦ ਵਿੱਚ ਪਊ ਪਛਤਾਉਣਾ। ਭੱਬਾ ਭਲਾ ਸਰਬੱਤ ਦਾ ਲੋਚੀਂ। ਮੰਮਾ ਮਾੜਾ ਕਦੇ ਨਾ ਸੋਚੀਂ। ਯਈਆ ਯਾਦ ਮੌਤ ਨੂੰ ਰੱਖੀਂ। ਰਾਰਾ ਰੱਬ ਵਸਾ ਲੈ ਅੱਖੀਂ। ਲੱਲਾ ਲੱਗ ਜਾ ਗੁਰਾਂ ਦੇ ਲੜ ਤੂੰ। ਵਾਵਾ ਵਿੱਦਿਆ ਰੱਜ ਰੱਜ ਪੜ੍ਹ ਤੂੰ। ੜਾੜਾ ਤਾੜ ਨਾ ਰੱਖੀਂ ਕੋਈ। ਸਭ ਦੇ ਅੰਦਰ ਮਾਲਕ ਸੋਈ। ਇਹ ਜੀ ਉੱਥੇ ਮਨਮਾੜ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਆ, ਉੱਥੇ ਕੰਧ ਦੇ ਉੱਪਰ ਇਹ 35 ਅੱਖਰ ਲਿਖੇ ਹੋਏ ਸੀ ਇਸ ਤਰ੍ਹਾਂ। ਇਹਦੇ ਵਿੱਚ ਇਹੀ ਆ, ਸਿੱਖਾਂ ਨੂੰ ਸਿੱਖਿਆ ਹੀ ਦਿੱਤੀ ਹੋਈ ਆ ਜੀ ਕਿ ਸਵੇਰੇ ਜਲਦੀ ਉੱਠੋ ਅਤੇ ਆਲਸ ਅਤੇ ਨੀਂਦ ਤਿਆਗ ਕੇ ਆਪਦਾ ਦਾਤਣ ਕੁਰਲੀ ਕਰਕੇ ਇਸ਼ਨਾਨ ਕਰੋ, ਫਿਰ ਬੈਠ ਕੇ ਹੱਥ 'ਚ ਗੁਟਕਾ ਫੜ ਕੇ ਪਾਠ ਕਰੋ। ਅਤੇ ਜਿਹੜਾ ਪਾਠ ਕਰਦਾ ਗਿਆਨਵਾਨ ਤਾਂ ਹੋ ਹੀ ਜਾਂਦਾ ਜੀ। ਵੀ ਘਰੇ ਬੈਠੇ ਹੀ ਨਾ ਰਿਹੋ, ਜਿਵੇਂ ਗੰਗਾ ਖਾਲੀ ਰਹਿ ਗਿਆ ਵੀ ਉਸ ਤਰ੍ਹਾਂ ਖਾਲੀ ਨਾ ਰਹਿ ਜਾਵੇ। ਉਸ ਤੋਂ ਬਾਅਦ ਆਪਦਾ ਨਿਤਨੇਮ ਕਰਨ ਤੋਂ ਬਾਅਦ ਵੀ ਗੁਰਦੁਆਰੇ ਚੱਲੋ। ਔਗਣ ਸਾਰੇ ਆਪਣੇ ਗੁਰਾਂ ਨੇ ਕਿਹਾ ਹੀ ਆ ਜੀ, ਇਹ ਤਾਂ ਸਾਰਾ ਕੁਛ। ਜਗਤ ਗੁਰੂ ਨੂੰ ਦੇਖ, ਝੁੱਕ ਕੇ ਮੱਥਾ ਟੇਕ, ਪਰਮਾਤਮਾ ਦੇ ਅੱਗੇ ਆਪਾਂ ਸਿਰ ਨਿਵਾਉਂਦੇ ਹੀ ਹਾਂ। ਅਤੇ ਉਹ ਪਰਮਾਤਮਾ ਆਪਾਂ ਨੂੰ ਜੋੜ ਕੇ ਹੀ ਰੱਖਦਾ ਜੇ ਆਪਾਂ ਜਾਂਦੇ ਹਾਂ ਜੀ ਕਿਤੇ ਵੀ, ਤਾਂ ਉਹ ਸੱਚੇ ਪਾਤਸ਼ਾਹ ਆਪਣੇ ਸਿਰ 'ਤੇ ਹੱਥ ਰੱਖਦਾ ਆਪਦੀ। ਅਤੇ ਇਹ ਸਾਰੀ ਬਹੁਤ ਸਾਲ ਹੋ ਗਏ ਸਾਨੂੰ ਗਿਆਂ ਨੂੰ। ਉਦੋਂ ਉੱਥੇ ਸਾਹਮਣੇ ਕੰਧ ਦੇ ਉੱਪਰ ਲਿਖਿਆ ਹੋਇਆ ਮੈਂ ਲਿਖ ਕੇ ਲਿਆਂਦਾ ਸੀ। ਤਾਂ ਹੁਣ ਮੈਨੂੰ ਲੱਗਿਆ ਕਿ ਜਿਹੜੀ ਚੀਜ਼ ਮੇਰੇ ਕੋਲ ਆ, ਉਹ ਮੈਨੂੰ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਆ।
ਤੇ ਤੁਸੀਂ ਨਾ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੇ ਵੀ ਵੀਡੀਓ ਵਿਊਜ਼ ਤਾਂ ਆਉਂਦੇ ਆ, ਦੇਖਦੇ ਹੋ ਸਾਰੇ, ਪਰ ਕਮੈਂਟ ਨਾਲ ਜ਼ਰੂਰ ਕਰੋ ਵੀ ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ, ਕਿਹੜੀ ਨਹੀਂ ਲੱਗੀ। ਇਹ ਹੁੰਦਾ ਜੀ ਅਗਾਂਹ ਵਾਸਤੇ ਫਿਰ ਪਤਾ ਲੱਗ ਜਾਂਦਾ ਆਪਦੀ ਗਲਤੀ ਦਾ। ਤੇ ਮੇਰਾ ਤਾਂ ਇਹੀ ਆ ਵੀ ਜਿਹੜੀ ਚੀਜ਼ ਮੈਨੂੰ ਪਤਾ ਹੋਵੇ, ਮੈਂ ਤੁਹਾਡੇ ਨਾਲ ਸਾਰੀ ਹਰ ਚੀਜ਼ ਸਾਂਝੀ ਕਰਾਂ। ਤੇ ਇੱਕ ਮੇਰੇ ਕੋਲ ਗਿਣਤੀ ਵੀ ਪਈ ਹੈ 1 ਤੋਂ 20 ਤੱਕ, ਉਹ ਵੀ ਮੈਂ ਕੋਸ਼ਿਸ਼ ਕਰੂੰਗੀ ਕਿਸੇ ਦਿਨ ਵੀ ਤੁਹਾਡੇ ਨਾਲ ਉਹਦੀ ਵੀ ਸਾਂਝ ਪਾਵਾਂ। ਤੇ ਜਦੋਂ ਜੇ ਆਪਾਂ ਕਈ ਲੋਕ ਇਹਦਾ ਨਾ ਕੈਲੰਡਰ ਬਣਾ ਕੇ ਲਾ ਲੈਂਦੇ ਆ, ਤਾਂ ਜੇ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੇ ਤਾਂ ਅੱਜ ਕੱਲ੍ਹ ਤਾਂ ਛਾਪ ਦਿੰਦੇ ਆ, ਮਿਲ ਜਾਂਦਾ ਸਾਰਾ ਕੁਛ। ਤਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਵਾ, ਇਹੋ ਜਿਹੀਆਂ ਨੂੰ ਆਪਾਂ ਸਾਂਭ ਕੇ ਰੱਖੀਏ, ਜਿਹੜਾ ਅਗਾਂਹ ਵਾਲੇ ਬੱਚਿਆਂ ਨੂੰ ਪੜ੍ਹ ਕੇ ਸਿੱਖਿਆ ਹੀ ਮਿਲਦੀ ਆ ਨਾ ਵੀ ਸਾਡੇ ਸਿੱਖ ਧਰਮ 'ਚ ਕੀ ਸਿੱਖਿਆ ਦਿੱਤੀ ਜਾਂਦੀ ਸੀ। ਤੇ ਚਲੋ ਅੱਜ ਇੰਨਾ ਹੀ, ਕੱਲ੍ਹ ਨੂੰ ਫੇਰ ਹੋਰ ਕੋਈ ਨਵੀਂ ਗੱਲ ਲੈ ਕੇ ਆਵਾਂਗੇ ਜੀ। ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਹਦੇ ਨਾਲ ਇਹ ਹੁੰਦਾ ਵੀ ਜਿਹੜੇ ਨਵੇਂ ਬੰਦੇ ਹੁੰਦੇ ਨਾ, ਉਹਨਾਂ ਦਾ ਹੌਸਲਾ ਵੱਧਦਾ ਰਹਿੰਦਾ। ਤੇ ਜਦੋਂ ਆਪਾਂ ਕਿਸੇ ਹੋਰ ਨਵੇਂ ਨਾਲ, ਚਾਹੇ ਕੋਈ ਨਵਾਂ ਚਾਹੇ ਕੋਈ ਪੁਰਾਣਾ, ਕਿਸੇ ਨਾਲ ਵੀ ਇਸ ਤਰ੍ਹਾਂ ਦੀਆਂ ਸਾਂਝਾਂ ਪਾਉਂਦੇ ਹਾਂ ਤਾਂ ਆਪਣੇ ਗਿਆਨ ਦੇ ਵਿੱਚ ਵਾਧਾ ਹੁੰਦਾ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਇੰਨਾ ਹੀ ਅੱਜ। ਓਕੇ ਜੀ, ਸਤਿ ਸ਼੍ਰੀ ਅਕਾਲ।